ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿਲੇਗਾ, ਉਹ ਮਾਲ ਵਿੱਚ ਫੁੱਲ ਖਿਲੇਗਾ। ਵੋਟਾਂ ਮੰਗਣੀਆਂ ਇਦਾਂ ਹੀ ਆ ਜਿੱਦਾਂ ਸਵੇਰੇ ਸਵੇਰੇ ਗਦਾਗਰ ਆਟਾ ਮੰਗਦੇ ਸੀ।
ਫਰੀਦਕੋਟ ਹੀ ਕਿਉਂ ਭੇਜਿਆ ਗਿਆ?
ਸੂਫੀਆਂ ਦੇ ਸ਼ਹਿਰ ਵਿੱਚ ਸੂਫੀ ਇੱਕ ਸਟੂਡੈਂਟ ਹੀ ਜਾਵੇ ਤਾਂ ਚੰਗਾ ਲੱਗਦਾ, ਜਿਹੜਾ ਸੂਫੀਜ਼ਮ ਨੂੰ ਪੜ੍ਹਨਾ ਚਾਹੁੰਦਾ, ਵੇਖਣਾ ਚਾਹੁੰਦਾ, ਜੀਣਾ ਚਾਹੁੰਦਾ। ਇੱਕ ਵੀ ਕਿਸਾਨ ਮੇਰਾ ਵਿਰੋਧ ਨਹੀਂ ਕਰਦਾ, ਜਥੇਬੰਦੀਆਂ ਕਰ ਰਹੀਆਂ। ਤੇ ਜਥੇਬੰਦੀਆਂ ਜਿਹੜੀਆਂ ਆ, ਉਹਨਾਂ ਦੇ ਸਤਿਕਾਰਯੋਗ ਲੋਕਾਂ ਨੂੰ ਮੈਂ ਕਹੂੰਗਾ ਕਿ ਕਿਸਾਨ ਤਾਂ ਹੁਣ ਘਰਾਂ 'ਚ ਵੀ ਬੁਲਾਉਂਦੇ ਆ, ਲੰਗਰ ਪਾਣੀ ਵੀ ਛਕਾਉਣ ਲੱਗ ਪਿਆ। ਲੋਕੀ ਕਹਿੰਦੇ ਜੀ ਨਸ਼ੇ ਖਤਮ ਹੋਣੇ ਚਾਹੁੰਦੇ ਆ, ਅੱਗੋਂ ਪੋਲੀਟੀਸ਼ਨ ਵੀ ਵੋਟ ਲੈਣ ਦੇ ਮਾਰੇ ਕਹਿੰਦੇ 24 ਘੰਟੇ 'ਚ ਖਤਮ ਕਰ ਦਾਂਗੇ। ਜੇ ਉਹਨਾਂ ਨੂੰ ਕਹਿੰਦੇ ਆਹ ਮਸਲਾ, ਇਹ ਬਸ ਮਹੀਨੇ 'ਚ ਖਤਮ ਕਰ ਦਾਂਗੇ। ਅਸੀਂ ਕੁਛ ਐਸਾ ਨਹੀਂ ਬੋਲਦੇ, BJP ਦਾ ਬੰਦਾ ਐਸਾ ਨਹੀਂ ਬੋਲਦਾ।
ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕਰਨ ਜਾ ਰਹੇ ਹਾਂ ਤਾਂ ਫਰੀਦਕੋਟ ਲੋਕ ਸਭਾ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੰਸਰਾਜ ਹੰਸ ਸਾਡੇ ਨਾਲ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਉਹਨਾਂ ਨੂੰ ਜਿਹੜਾ ਉਹਨਾਂ ਦੀ ਕੰਪੇਨਿੰਗ ਦੇ ਨਾਲ ਹੁੰਗਾਰਾ ਮਿਲ ਰਿਹਾ। ਹੰਸ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬੜਾ ਮਕਬੂਲ ਇੱਕ ਗਾਣਾ ਹੈਗਾ ਵੀ ਸਿੱਲੀ ਸਿੱਲੀ ਆਉਂਦੀ ਹੈ ਹਵਾ, ਹਵਾ ਕਿਸ ਤਰੀਕੇ ਆ ਰਹੀ ਹੈ?
ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿਲੇਗਾ, ਉਹ ਮਾਲ ਵਿੱਚ ਫੁੱਲ ਖਿਲੇਗਾ। ਬੜਾ ਮਜ਼ਾ ਆ ਰਿਹਾ। ਦੁਰਗੇਸ਼ ਭਾਜੀ ਨੇ ਕਿਹਾ, ਯਾਰ ਥੱਕ ਗਿਆ ਹੁਣ, ਆ ਜਾ ਇੱਕ ਕੱਪ ਚਾਹ ਦਾ ਪੀ ਲਾ। ਉੱਥੇ PTC ਵਾਲੇ ਮਿਲ ਗਏ, ਆਪਣੀਆਂ ਲੱਗ ਗਈਆਂ ਮੌਜਾਂ। ਇੱਕ ਤਾਂ ਹੁੰਦੀ ਰੋਟੀ, ਇੱਕ ਡਬਲ ਰੋਟੀ ਮਿਲ ਗਈ।
ਹੰਸ ਜੀ, ਜੇਕਰ ਗੱਲ ਕਰ ਲਈਏ ਤਾਂ ਵਿਰੋਧੀਆਂ ਦਾ ਇਹ ਕਹਿਣਾ ਜ਼ਰੂਰ ਹੈਗਾ ਕਿਤੇ ਨਾ ਕਿਤੇ ਕਿ ਇਹਨਾਂ ਨੂੰ ਪਹਿਲਾਂ ਜਲੰਧਰ ਦਿੱਲੀ ਤੋਂ ਮੋਦੀ ਸਾਹਿਬ ਦੀ ਜਿਹੜੀ ਨੇੜਤਾ ਹੈਗੀ ਇਹਨਾਂ ਨਾਲ, ਦਿੱਲੀ ਤੋਂ ਇਲੈਕਸ਼ਨ ਲੜਾਈ, ਫਿਰ ਉਸ ਤੋਂ ਬਾਅਦ ਜਿਹੜੀ ਜਲੰਧਰ ਤੋਂ ਕਿਉਂ ਨਹੀਂ ਲੜਾਈ ਗਈ, ਫਰੀਦਕੋਟ ਹੀ ਕਿਉਂ ਭੇਜਿਆ ਗਿਆ?
ਉਹਨਾਂ ਨੇ ਕਿਹਾ ਸੂਫੀਆਂ ਦੇ ਸ਼ਹਿਰ ਵਿੱਚ ਸੂਫੀ ਇੱਕ ਸਟੂਡੈਂਟ ਹੀ ਜਾਵੇ ਤਾਂ ਚੰਗਾ ਲੱਗਦਾ, ਜਿਹੜਾ ਸੂਫੀਜ਼ਮ ਨੂੰ ਪੜ੍ਹਨਾ ਚਾਹੁੰਦਾ, ਵੇਖਣਾ ਚਾਹੁੰਦਾ, ਜੀਣਾ ਚਾਹੁੰਦਾ। ਇਸ ਕਰਕੇ ਸੋਹਣੀ ਧਰਤੀ ਮੈਨੂੰ ਦੇ ਛੱਡੀ ਹੈ। ਸ਼ੁਕਰ ਹੈ ਵੀ ਮੈਂ ਤਾਂ ਖੁਸ਼ ਹਾਂ, ਉਹਨਾਂ ਨੂੰ ਵੀ ਖੁਸ਼ ਹੋਣਾ ਚਾਹੀਦਾ, ਵਿਰੋਧੀਆਂ ਨੂੰ ਵੀ, ਕਿ ਅਸੀਂ ਕਿਸੇ ਨੂੰ ਤੰਗ ਨਹੀਂ ਕਰਨਾ। ਵਿਰੋਧੀਓ, ਤੁਹਾਨੂੰ ਕੋਈ ਫਿਕਰ ਨਹੀਂ।
ਤੇ ਜੇ ਮਿੰਤ ਰਾਜ ਮਿੰਤ ਦੀ ਗੱਲ ਕਰ ਲਈਏ, ਜਿਹੜੀ ਗੱਲ ਚੱਲ ਰਹੀ ਸੀ, ਤਾਂ ਉਹਦੇ ਵਿਸ਼ੇ 'ਤੇ ਕੀ ਕਹਿਣਾ ਤੁਹਾਡਾ?
ਕੁਛ ਨਹੀਂ, ਐਵੇਂ ਮੈਂ ਆਪਣੇ ਆਪ 'ਤੇ ਹੱਸਦਾ ਰਹਿੰਦਾ ਕਿ ਕਿਆ ਸੇ ਕਿਆ ਹੋ ਗਏ ਤੇਰੇ ਪਿਆਰ ਮੈਂ। ਯਾਨੀ ਬੰਦਾ ਕਦੀ ਕਦੀ ਇਹ ਹੈ ਤਾਂ ਐਸੀ ਲਾਈਨ ਹੀ ਆ ਨਾ, ਜੋ ਵੋਟਾਂ ਮੰਗਣੀਆਂ ਇੱਦਾਂ ਹੀ ਆ ਜਿੱਦਾਂ ਸਵੇਰੇ ਸਵੇਰੇ ਗਦਾਗਰ ਆਟਾ ਮੰਗਦੇ ਸੀ। ਉਹ ਤਾਂ ਫਿਰ ਮੈਂ ਤਾਂ ਕਿਹਾ ਸੀ, ਮੈਂ ਕਿਹਾ ਯਾਰ ਇਸ ਤਰ੍ਹਾਂ ਹੋ ਗਿਆ, ਹੋਰ ਕੋਈ ਗੱਲ ਨਹੀਂ।
ਕਿਸਾਨਾਂ ਵੱਲੋਂ ਬੜਾ ਵਿਰੋਧ ਕੀਤਾ ਜਾ ਰਿਹਾ ਤੁਹਾਡਾ, ਸਭ ਤੋਂ ਜ਼ਿਆਦਾ ਮੈਂ ਸਮਝਦਾ ਕਿ ਪੰਜਾਬ 'ਚ ਹੀ ਵਿਰੋਧ ਹੋ ਰਿਹਾ, ਪੰਜਾਬ 'ਚੋਂ ਫਰੀਦਕੋਟ ਹੀ ਹੋ ਰਿਹਾ, ਕੀ ਕਾਰਨ?
ਇੱਕ ਵੀ ਕਿਸਾਨ ਮੇਰਾ ਵਿਰੋਧ ਨਹੀਂ ਕਰਦਾ, ਜਥੇਬੰਦੀਆਂ ਕਰ ਰਹੀਆਂ।
ਅਤੇ ਜਥੇਬੰਦੀਆਂ ਜਿਹੜੀਆਂ ਆ, ਉਹਨਾਂ ਦੇ ਸਤਿਕਾਰਯੋਗ ਲੋਕਾਂ ਨੂੰ ਮੈਂ ਕਹੂੰਗਾ ਕਿ ਕਿਸਾਨ ਤਾਂ ਹੁਣ ਘਰਾਂ 'ਚ ਵੀ ਬੁਲਾਉਂਦੇ ਆ, ਲੰਗਰ ਪਾਣੀ ਵੀ ਛਕਾਉਣ ਲੱਗ ਪਿਆ। ਪ੍ਰੋਗਰਾਮ ਕਰਕੇ ਆਇਆ ਅੱਜ ਮੈਂ ਰੋਮਾਣਾ ਸਾਹਿਬ ਦੇ, ਉਹ ਬਰਾੜਾ ਨੇ ਬੁਲਾਇਆ ਹੋਇਆ ਸੀ, ਸਿੱਧੂ ਬੁਲਾ ਰਿਹਾ। ਇਹ ਮੇਰਾ ਖਿਆਲ ਕਿਸਾਨ ਹੀ ਆ ਸਾਰੇ, ਖੱਬੀ ਖਾਨ ਕਿਸਾਨ ਹੈ, ਅਤੇ ਸਾਰੇ ਬੁਲਾ ਰਹੇ, ਆਪਣੇ ਘਰਾਂ 'ਚ ਪ੍ਰੋਗਰਾਮ ਕਰਵਾ ਰਹੇ ਆ ਵੱਡੇ ਵੱਡੇ। ਅਤੇ ਇਸ ਕਰਕੇ ਪਰ ਮੈਂ ਚਾਹੁੰਦਾ ਇਹ ਸੀਗਾ ਕਿ ਹਰ ਪਿੰਡ ਵਿੱਚ ਜਾਵਾਂ, ਅਤੇ ਹਰ ਪਿੰਡ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਇਹ ਮੈਨੂੰ ਤਕਲੀਫ ਹੈ। ਮੈਂ ਚਾਹੁੰਦਾ ਸੀ ਇਕੱਲੇ ਇਕੱਲੇ ਨੂੰ ਅਪੀਲ ਕਰਕੇ ਆਵਾਂ, ਅਤੇ ਉਹ ਅਜੇ ਸਮਾਂ ਨਹੀਂ ਆਇਆ, ਸ਼ਾਇਦ ਆ ਜਾਵੇ, ਅਜੇ ਹੈਗੇ 20-25 ਦਿਨ।
ਜਿੱਤ ਕੇ ਜੇਕਰ ਤੁਸੀਂ ਲੋਕ ਸਭਾ 'ਚ ਜਾਂਦੇ ਹੋ ਤਾਂ ਫਰੀਦਕੋਟ ਦੇ ਹਲਕੇ ਦੇ ਵਿੱਚ ਇੰਨਾ ਚਿਰ ਹੋ ਗਿਆ ਤੁਹਾਨੂੰ ਹੁਣ ਫਿਰਦਿਆਂ ਨੂੰ, ਸਮੱਸਿਆਵਾਂ ਦਾ ਵੀ ਤੁਹਾਨੂੰ ਪਤਾ ਲੱਗ ਗਿਆ ਹੈਗਾ, ਕੀ ਕੀ ਮੇਨ ਸਮੱਸਿਆ ਜਿਹੜੀ ਹੈਗੀ ਹੱਲ ਕਰੋਗੇ?
ਸਮੱਸਿਆਵਾਂ ਬਹੁਤ ਜ਼ਿਆਦਾ ਨੇ। ਅਕਸਰ ਲੋਕੀ ਕਹਿੰਦੇ ਜੀ ਨਸ਼ੇ ਖਤਮ ਹੋਣੇ ਚਾਹੁੰਦੇ ਆ, ਅੱਗੋਂ ਪੋਲੀਟੀਸ਼ਨ ਵੀ ਵੋਟ ਲੈਣ ਦੇ ਮਾਰੇ ਕਹਿੰਦੇ 24 ਘੰਟੇ 'ਚ ਖਤਮ ਕਰ ਦਾਂਗੇ। ਜੇ ਉਹਨਾਂ ਨੂੰ ਕਹਿੰਦੇ ਆਹ ਮਸਲਾ ਇਹ ਬਸ ਮਹੀਨੇ 'ਚ ਖਤਮ ਕਰ ਦਾਂਗੇ। ਅਸੀਂ ਕੁਛ ਐਸਾ ਨਹੀਂ ਬੋਲਦੇ, BJP ਦਾ ਬੰਦਾ ਐਸਾ ਨਹੀਂ ਬੋਲਦਾ। ਅਸੀਂ ਕਹਿੰਦੇ ਹਾਂ ਬੱਚਿਆਂ ਨੂੰ ਅਸੀਂ ਰੁਜ਼ਗਾਰ ਦੇਵਾਂਗੇ, ਟਾਈਮ ਸਿਰ ਡਿਗਰੀ ਲੈਂਦੇ ਲੈਂਦੇ ਹੀ ਉਹਨਾਂ ਨੂੰ ਜੋਬ ਮਿਲ ਜਾਏ, ਤਾਂ ਕਿ ਉਹ ਇੱਧਰ ਉੱਧਰ ਭਟਕਣ ਨਾ, ਨਸ਼ਿਆਂ ਵੱਲ ਨਾ ਜਾਣ। ਫੋਰਸਫੁਲੀ ਨਹੀਂ ਛਡਾਇਆ ਜਾ ਸਕਦਾ। ਸੋਹਣੀਆਂ ਯੂਨੀਵਰਸਿਟੀਜ਼ ਬਣਾਵਾਂਗੇ, ਫੈਕਟਰੀਆਂ ਲਾਵਾਂਗੇ ਵੱਡੀਆਂ, ਫੈਕਟਰੀਆਂ ਵਿੱਚ ਹਜ਼ਾਰਾਂ ਮਜ਼ਦੂਰਾਂ ਨੂੰ ਕੰਮ ਮਿਲੇਗਾ, ਪਲੱਸ ਜਿਹੜੇ ਵਿੱਦਿਅਕ ਅਦਾਰੇ ਬਣਾਵਾਂਗੇ ਉਹਦੇ ਵਿੱਚ ਕੋਸ਼ਿਸ਼ ਕਰਾਂਗੇ ਨਾਨ ਕਮਰਸ਼ੀਅਲ ਹੋਵੇ, ਕਿ ਗਰੀਬ ਦਾ ਬੱਚਾ ਵੀ ਕਮ ਸੇ ਕਮ ਪੜ੍ਹ ਸਕੇ। ਮਾਪੇ ਪੜ੍ਹਾਉਣਾ ਚਾਹੁੰਦੇ ਨੇ, ਬੱਚਾ ਇੰਟੈਲੀਜੈਂਟ ਹੈ, ਫੀਸਾਂ ਹੈ ਨਹੀਂ, ਇਸ ਤਰ੍ਹਾਂ ਦਾ ਕੰਮ ਕਰਾਂਗੇ। ਕੁਛ ਜਗ੍ਹਾ ਰੇਲਵੇ ਲਾਈਨ ਅਜੇ ਆਉਣ ਵਾਲੀ ਹੈ, 60-60 ਮੀਲ 'ਤੇ ਜਾ ਕੇ ਸਟੇਸ਼ਨ ਆ, ਇਹ ਐਸੇ ਵੀ ਕੰਮ ਹੈ। ਮਤਲਬ ਬੇਸਿਕ ਜਿਹੜਾ ਇਨਫਰਾਸਟਰਕਚਰ ਹੈ ਉਹਦੇ ਤੋਂ ਲੈ ਕੇ ਵੱਡੇ ਕੰਮ ਹੋਣੇ ਬੜੇ ਜ਼ਰੂਰੀ ਆ, ਬਹੁਤ ਜ਼ਰੂਰੀ ਹੈ। ਮੈਡੀਸਨ ਦਾ ਦੇਖ ਲਓ, ਮੈਡੀਕਲ ਦਾ ਚੱਕਰ ਕਿ ਇੱਥੇ ਫਰੀਦਕੋਟ ਕੋਈ ਸੀਰੀਅਸ ਅਗਰ ਫਰਜ਼ ਕਰ ਲਓ ਬੰਦਾ ਹੋ ਜਾਂਦਾ, ਇੱਥੋਂ ਚੁੱਕ ਕੇ ਮੋਗੇ ਲੈ ਜਾਂਦਾ, ਮੋਗੇ ਵੀ ਐਡਾ ਹੈ ਨਹੀਂ ਅੱਛਾ ਕੋਈ ਹੋਸਪਿਟਲ, ਏਮਜ਼ ਵਰਗਾ, PGI ਵਰਗਾ, ਅਤੇ ਫਿਰ ਉਹ DMC ਜਾਂ ਉੱਧਰ PGI ਜਾਂਦੇ ਜਾਂਦੇ ਨੁਕਸਾਨ ਹੋ ਸਕਦਾ, ਅਤੇ ਖੁਦਾ ਨਾ ਖਾਸਤਾ ਰਸਤੇ 'ਚ ਹੀ ਕੁਛ ਹੋ ਜਾਂਦਾ। ਅਤੇ ਇੱਥੇ ਫਰੀਦਕੋਟ 'ਚ ਵੀ ਹੋਣਾ ਚਾਹੀਦਾ, ਮੋਗੇ ਵੀ ਹੋਣਾ ਚਾਹੀਦਾ। ਰਾਮਪੁਰਾ ਫੂਲ ਦੀਆਂ ਮੰਡੀਆਂ ਕਿੱਥੇ ਗਈਆਂ, ਜਿੱਥੇ ਫੈਕਟਰੀਆਂ ਜਿਹਨਾਂ ਸ਼ਹਿਰਾਂ 'ਚ ਸੀ, ਬਾਜੇ ਖਾਨੇ ਕੱਲ੍ਹ ਗਏ, ਉਹ ਐਡਾ ਮਤਲਬ ਪਰੇਸ਼ਾਨ ਸੀ ਲੋਕ। ਕੋਟਕਪੂਰੇ ਗਏ, ਉਹ ਫਾਟਕ ਵਾਲਾ ਮਾਮਲਾ ਬੜਾ ਅਜੀਬੋ ਗਰੀਬ ਹੈ। ਗਿੱਦੜਬਾਹੇ ਗਏ, ਐਡੇ ਵਧੀਆ ਲੋਕਾਂ ਦਾ ਸ਼ਹਿਰ ਹੈ ਉਹ, ਲੇਕਿਨ ਉਹ ਅੰਦਰੋਂ ਦੇਖ ਕੇ ਬੜੀ ਤਕਲੀਫ ਹੁੰਦੀ ਹੈ। ਸਾਰਾ ਕੰਮ ਕਰਾਂਗੇ।
ਪਬਲਿਕ ਨੂੰ ਕੀ ਅਪੀਲ ਕਰਨੀ ਚਾਹੋਗੇ?
ਪਬਲਿਕ ਨੂੰ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਹੱਥ ਜੋੜ ਕੇ, ਖਾਸ ਤੌਰ 'ਤੇ ਦਿਹਾਤ ਵਿੱਚ, ਪਿੰਡਾਂ 'ਚ, ਕਿ ਮੈਂ ਹਰ ਪਿੰਡ ਵਿੱਚ, ਹਰ ਘਰ ਵਿੱਚ ਆਉਣਾ ਚਾਹੁੰਦਾ ਹਾਂ।
ਲੇਕਿਨ ਤੁਹਾਨੂੰ ਪਤਾ ਹੈ ਕਿ ਕਿਸ ਕਿਸਮ ਦੀਆਂ ਰੁਕਾਵਟਾਂ ਨੇ। ਫਿਰ ਵੀ ਮੈਂ ਮੈਕਸੀਮਮ ਟਰਾਈ ਕਰਦਾ ਮਿੰਨਤ ਤਰਲਾ ਪਾ ਕੇ ਤੁਹਾਡੇ ਪਿੰਡ ਐਂਟਰ ਹੋਣ ਦੀ। ਜਿੰਨੀ ਕੁ ਜਗ੍ਹਾ ਮੈਂ ਆ ਸਕਾਂਗਾ ਕਬੂਲ ਕਰਿਓ, ਨਹੀਂ ਤਾਂ ਇਸ ਚੈਨਲ ਦੇ ਥਰੂ, ਇਸ ਮਾਧਿਅਮ ਦੇ ਥਰੂ ਮੈਂ ਬੇਨਤੀ ਕਰਦਾ ਕਿ ਐਸਾ ਸਮਾਂ ਆਏਗਾ ਮੈਂ ਘਰ ਘਰ ਆਵਾਂਗਾ, ਲੇਕਿਨ ਇਸ ਵਾਰੀ ਜਿੱਥੇ ਜਿੱਥੇ ਪਹੁੰਚ ਸਕਿਆ ਮੈਂ ਪਹੁੰਚਾਂਗਾ, ਜਿੱਥੇ ਨਾ ਪਹੁੰਚ ਸਕਿਆ ਉੱਥੇ ਮੇਰੀ ਇੱਥੋਂ ਹੀ ਬੇਨਤੀ ਮੰਨ ਲਿਓ ਚੈਨਲ ਦੇ ਥਰੂ।
ਹੰਸ ਜੀ, ਅਖੀਰਲਾ ਸਵਾਲ ਕਿ ਸਿੱਲੀ ਸਿੱਲੀ ਹਵਾ ਤੋਂ ਬਾਅਦ ਸੋਸ਼ਲ ਮੀਡੀਆ 'ਤੇ ਗੱਲ ਚੱਲ ਰਹੀ ਹੈ ਕਿ ਤਾਰਾ ਰਾਰਾ ਵੀ ਹੋਊਗੀ ਫਰੀਦਕੋਟ ਦੀ ਸੀਟ 'ਤੇ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਉਹ ਠੀਕ ਹੀ ਕਹਿੰਦੇ ਲੋਕ। ਇੱਥੇ ਗਾਣੇ ਵਜਾਣੇ ਵੀ ਹੋਣਗੇ ਲੇਕਿਨ ਕੰਮ ਹੋਏਗਾ। ਇੱਥੇ ਸੰਗੀਤ ਦਾ ਪ੍ਰਵਾਹ ਵੀ ਹੋਏਗਾ, ਰੂਹਾਨੀਅਤ ਦਾ ਵੀ ਹੋਏਗਾ, ਲੇਕਿਨ ਕੰਮ ਮੁੱਦੇ ਜ਼ਰੂਰੀ ਹੋਣਗੇ ਸੰਜੀਦਗੀ ਨਾਲ।
ਤੋ ਬਿਲਕੁਲ ਇਹ ਸਨ ਲੋਕ ਸਭਾ ਫਰੀਦਕੋਟ ਦੀ ਸੀਟ ਤੋਂ ਹੰਸਰਾਜ ਹੰਸ ਹੋਣੀ, ਔਰ ਉਹਨਾਂ ਨੇ ਰੁਜ਼ਗਾਰ ਦੀ ਗੱਲ ਕੀਤੀ ਹੈ, ਜੇਕਰ ਉਹ ਜਿੱਤ ਕੇ ਜਾਂਦੇ ਹੈਗੇ ਆ ਤਾਂ ਰੁਜ਼ਗਾਰ ਪੈਦਾ ਕਰਨਗੇ। ਕੈਮਰਾਮੈਨ ਸੁਖਜਿੰਦਰ ਦੇ ਨਾਲ ਅਮਨਦੀਪ ਲੱਕੀ, PTC news, Faridkot.